ਗੁੜ ਵਾਲੇ ਰਸਗੁੱਲੇ ਤੁਸੀਂ ਖਾਦੇ ਆ ਜੀ ਕਦੇ? ਕਿਉਂਕਿ ਇਹ ਬਹੁਤ ਹੀ ਜ਼ਿਆਦਾ ਟੇਸਟੀ ਬਣਦੇ ਨੇ, ਹੈਲਥ ਵਾਸਤੇ ਵੀ ਹੈਲਥੀ ਹੁੰਦੇ ਨੇ। ਵਿਆਹ ਸ਼ਾਦੀਆਂ 'ਚ ਜਾਂ ਉਂਝ ਵੀ ਆਪਾਂ ਜਿਹੜੇ ਖੰਡ ਤੋਂ ਬਣੇ ਰਸਗੁੱਲੇ ਉਹ ਤਾਂ ਆਪਾਂ ਖਾਂਦੇ ਹੀ ਰਹਿੰਦੇ ਆ, ਪਰ ਜਿਹੜੇ ਗੁੜ ਤੋਂ ਬਣਦੇ ਨੇ ਇਹ ਟੇਸਟੀ ਵੀ ਬਹੁਤ ਹੁੰਦੇ ਨੇਗੇ ਤੇ ਆਪਣੀ ਹੈਲਥ ਵਾਸਤੇ ਬਹੁਤ ਹੀ ਜ਼ਿਆਦਾ ਹੈਲਥੀ ਹੁੰਦੇ ਨੇ। ਤੇ ਚਲੋ ਜੀ ਫਿਰ ਬਹੁਤਾ ਟਾਈਮ ਵੇਸਟ ਨਾ ਕਰਦੇ ਹੋਏ ਆਪਾਂ ਬਣਾਉਂਦੇ ਅੱਜ ਗੁੜ ਤੋਂ ਬਹੁਤ ਹੀ ਸਵਾਦ ਰਸਗੁੱਲੇ।
ਅੱਜ ਕੀ ਬਣਾ ਕੇ ਖਵਾਉਣ ਜਾ ਰਹੀ ਹੈ ਫਿਰ ਆਪਣੇ ਦੋਸਤਾਂ ਨੂੰ ਰਮਨ?
ਅੱਜ ਆਪਾਂ ਗੁੜ ਦੇ ਰਸਗੁੱਲੇ ਬਣਾਉਣ ਜਾ ਰਹੇ ਹਾਂ ਜੀ। ਤੇ ਆ ਇੱਧਰ ਆਪਾਂ ਲਈ ਹੈ ਜੀ ਕੜਾਹੀ ਤੇ ਇਹਦੇ ਵਿੱਚ ਪਾ ਲਿਆ ਆਪਾਂ ਕਿਲੋ 1.5 ਕਿਲੋ ਦੁੱਧ।
ਠੀਕ ਹੈ ਜੀ।
ਗੈਸ ਆਪਾਂ ਔਨ ਕਰ ਲੈਂਦੇ ਹਾਂ।
1.5 ਲੀਟਰ ਦੁੱਧ ਪਾ ਲਿਆ ਹੈ।
ਹਾਂਜੀ, 1.5 ਲੀਟਰ ਵਾਂਗੂ ਹੈਗਾ ਜੀ, ਮਿਣਿਆ ਤਾਂ ਹੈ ਨਹੀਂ ਵੈਸੇ, 1.5 ਲੀਟਰ ਹੈਗਾ ਜੀ। ਤੇ ਹੁਣ ਆਪਾਂ ਇਹਨੂੰ ਗਰਮ ਕਰ ਲਾਂਗੇ ਜੀ।
ਠੀਕ ਹੈ ਜੀ। ਠੀਕ ਹੈ, ਉਬਾਲਾ ਦਵਾਉਣਾ ਇਹਨੂੰ?
ਹਾਂਜੀ, ਉਬਾਲਾ ਦਵਾਉਣਾ ਗਾ ਤੇ ਬਹੁਤ ਹੀ ਸੌਖੇ ਤਰੀਕੇ ਨਾਲ ਤਿਆਰ ਹੋ ਜਾਂਦਾ, ਕੋਈ ਜ਼ਿਆਦਾ ਮਿਹਨਤ ਨਹੀਂ ਲੱਗਦੀ, ਸਿਰਫ 15-20 ਮਿੰਟਾਂ 'ਚ ਜਿਹੜੇ ਆਪਣੇ ਰਸਗੁੱਲੇ ਬਣ ਕੇ ਤਿਆਰ ਹੋ ਜਾਣਗੇ ਜੀ।
ਠੀਕ ਹੈ ਜੀ। ਇਹ ਗੁੜ ਵਾਲੇ ਰਸਗੁੱਲੇ ਰਮਨ ਮੈਂ ਪਹਿਲੀ ਵਾਰੀ ਸੁਣ ਰਿਹਾ ਯਾਰ।
ਬਹੁਤ ਟੇਸਟੀ ਬਣਦੇ ਨੇ ਜੀ। ਬਸ ਦੋ ਤਿੰਨ ਵਾਰ ਆਪਾਂ ਬਣਾਏ ਤਾਂ।
ਕਿ ਜਿਹੜੇ ਡੈਬੀ ਨੂੰ ਬਣਾ ਕੇ ਦਿੰਦੀ ਹੁੰਦੀ ਆ ਤੂੰ?
ਹਾਂਜੀ ਹਾਂਜੀ, ਦੋ ਤਿੰਨ ਵਾਰ ਆਪਾਂ ਖਾਧੇ ਤਾਂ ਹੈਗੇ ਬਣਾ ਕੇ। ਦੋਸਤੋ ਮੈਂ ਗੱਲ ਦੱਸਾਂ, ਜਦੋਂ ਅਸੀਂ ਪਹਿਲੀ ਵਾਰ ਬਣਾਏ ਨਾ, ਜਦੋਂ ਇਹ ਚਾਸਨੀ 'ਚ ਪਾਏ, ਪਹਿਲਾਂ ਤਾਂ ਮਤਲਬ ਇਹ ਖਿੱਲਰ ਜੇ ਗਏ, ਤੇ ਜਦੋਂ ਦੂਜੀ ਵਾਰ ਬਣਾਏ ਉਦੋਂ ਬਹੁਤ ਟੇਸਟੀ ਬਣੇ ਸੀ।
ਹੂੰ ਹੂੰ
ਤੇ ਹੁਣ ਆਪਾਂ ਤੀਜੀ ਵਾਰ ਫੇਰ ਬਣਾਉਣ ਲੱਗੇ ਤਾਂ ਦੇਖਦੇ ਹਾਂ। ਮੈਂ ਕਿਹਾ ਚਲੋ ਨਾਲੇ ਦੋਸਤਾਂ ਦੱਸਦਾ ਨੇ ਵੀ ਕਿਵੇਂ ਜਿਹੇ ਬਣਦੇ ਆ ਇਹ। ਮਤਲਬ ਟੇਸਟੀ ਬਹੁਤ ਹੁੰਦੇ ਨੇ, ਨਾਲੇ ਹੈਲਥੀ ਵੀ ਹੁੰਦੇ ਨੇ।
ਹਾਂਜੀ,
ਸੋ ਕਈ ਵਾਰ ਐਵੇਂ ਹੁੰਦਾ ਵੀ ਜਿਨ੍ਹਾਂ ਨੂੰ ਸ਼ੂਗਰ ਹੁੰਦੀ ਹੈ ਉਹਨਾਂ ਨੂੰ ਐ ਹੁੰਦਾ ਕਿ ਵੀ ਅਸੀਂ ਮਿੱਠਾ ਖਾਣਾ, ਮਿੱਠਾ ਵੀ ਸਾਨੂੰ ਵਧੀਆ ਲੱਗਦਾ, ਅਸੀਂ ਖਾਈਏ, ਰਸਗੁੱਲੇ ਹੋ ਗਏ, ਗੁਲਾਬ ਜਾਮਣ ਹੋ ਗਈ, ਤੇ ਇਹ ਮਤਲਬ ਥੋੜਾ ਮੋਟਾ ਖਾ ਸਕਦੇ ਨੇ ਜਿਹੜੀ ਗੁੜ ਵਾਲੀ ਚੀਜ਼ ਆ। ਵੈਸੇ ਤਾਂ ਵੀ ਨਾ ਹੀ ਖਾਇਓ, ਪਰ ਜਿਨ੍ਹਾਂ ਨੂੰ ਐਵੇਂ ਹੁੰਦਾ ਵੀ ਅਸੀਂ ਖਾਣੀ, ਉਹ ਥੋੜੀ ਮੋਟੀ ਇਹਨੂੰ ਖਾ ਸਕਦੇ ਨੇ।
ਵਧੀਆ, ਮਤਲਬ ਆਰਗੈਨਿਕ ਗੁੜ ਲਿਆ ਕੇ ਬਣਾ ਕੇ ਖਾ ਸਕਦੇ ਨੇ ਹਨਾ।
ਹਾਂਜੀ ਹਾਂਜੀ, ਆਰਗੈਨਿਕ ਗੁੜ ਨਾਲ, ਹਾਂਜੀ।
ਹਾਂਜੀ।
ਤੇ ਲਓ ਜੀ ਹੁਣ ਆਪਾਂ ਇਹਨੂੰ ਗਰਮ ਕਰ ਲਈਏ ਤੇ ਫਿਰ ਦੱਸਦੇ ਹਾਂ ਵੀ ਆਪਾਂ ਕੀ ਕਰਨਾ ਜੀ।
ਦੁੱਧ ਉਬਲਦੇ ਤੇ ਪੁੱਤ ਵਿਗੜਦੇ ਟਾਈਮ ਨਾਲ ਆਉਂਦੇ ਨੇ। ਉਬਲ ਗਿਆ ਫਿਰ ਰਮਨ ਇਹ?
ਹਾਂਜੀ, ਉਬਾਲਾ ਆ ਗਿਆ ਤੇ ਇਹਦੇ ਵਿੱਚ ਆਪਾਂ ਪਾ ਲਾਂਗੇ ਜੀ ਸਿਰਕਾ।
ਹੂੰ
ਜੇ ਸਿਰਕਾ ਨਾ ਹੋਵੇ ਤਾਂ ਨਿੰਬੂ ਦਾ ਸਾਤ ਜਾਂ ਨਿੰਬੂ ਦਾ ਰਸ ਵੀ ਪਾ ਸਕਦੇ ਆਂਗੇ।
ਠੀਕ ਹੈ ਜੀ, ਜਿਵੇਂ ਹਲਵਾਈ ਪਨੀਰ ਬਣਾਉਂਦੇ ਹੁੰਦੇ ਆ।
ਹਾਂਜੀ ਹਾਂਜੀ, ਇਹ ਆਪਾਂ ਪਾੜਨਾ ਹੀ ਹੈ ਜੀ ਦੁੱਧ ਨੂੰ, ਤੇ ਇਹਦੇ ਵਿੱਚ ਪਾ ਕੇ ਆਪਾਂ ਚੰਗੀ ਤਰ੍ਹਾਂ ਆਪਾਂ ਇਹਨੂੰ ਮਿਕਸ ਕਰ ਲੈਣਾ।
ਹੂੰ ਠੀਕ ਹੈ ਜੀ। ਠੀਕ ਹੈ, ਮਤਲਬ ਕਿੰਨਾ ਕੁ ਪਾਉਣਾ ਆਪਾਂ ਸਿਰਕਾ, ਜੇ ਆਪਾਂ ਸਿਰਕਾ ਪਾਉਣਾ ਤਾਂ?
ਤੇ ਆਹ ਦੇਖੋ ਜੀ, 5-6 ਚਮਚ ਪਾ ਲਏ ਜੀ ਮੈਂ ਇਹਦੇ ਵਿੱਚ, ਤੇ ਤੁਰੰਤ ਹੀ ਆਪਾਂ ਪਾੜ ਲੈਣਾ, ਕੋਈ ਬਸ ਗੈਸ ਆਪਣਾ ਬੰਦ ਹੀ ਹੈਗਾ।
ਠੀਕ ਹੈ। ਹੂੰ ਇਹਦਾ ਪਾਣੀ ਜਿਹਾ ਤਾਂ ਅੱਡ ਹੋ ਗਿਆ ਰਮਨ ਹਨਾ।
ਤੇ ਹੁਣ ਆਪਾਂ ਇਹਨੂੰ ਬਾਹਰ ਕੱਢ ਲਾਂਗੇ ਜੀ ਪਾਣੀ। ਹਾਂਜੀ ਹਾਂਜੀ, ਤੇ ਹੁਣ ਆਪਾਂ ਇਹਨੂੰ ਪਾਣੀ ਚੋਂ ਬਾਹਰ ਕੱਢ ਕੇ ਤੇ ਕਿਸੇ ਵੀ ਕੱਪੜੇ ਨਾਲ ਆਪਾਂ ਇਹਨੂੰ ਚੰਗੀ ਤਰ੍ਹਾਂ ਛਾਣ ਲਾਂਗੇ ਜੀ।
ਹੂੰ ਠੀਕ ਹੈ ਜੀ, ਹੁਣ ਇਹਨੂੰ ਆਪਾਂ ਬਾਹਰ ਕੱਢਣਾ ਇੱਕ ਵਾਰੀ।
ਹਾਂਜੀ ਹਾਂਜੀ, ਤੇ ਲਓ ਜੀ ਇਹਨੂੰ ਆਪਾਂ ਛਾਣ ਲੈਂਦੇ ਆ, ਆਪਣੇ ਕੋਲੇ ਛਾਣਨੀ ਸੀਗੀ।
ਠੀਕ ਹੈ ਜੀ। ਹੂੰ
ਤੇ ਹੁਣ ਆਪਾਂ ਇਹਦੇ ਵਿੱਚ ਸਿਰਕਾ ਪਾਇਆ ਹੋਇਆ ਜੀ, ਤੇ ਹੁਣ ਆਪਾਂ ਸਾਫ਼ ਪਾਣੀ ਲੈ ਲੈਣਾਗਾ।
ਹੂੰ ਮਤਲਬ ਸਿਰਕੇ ਦਾ ਫਲੇਵਰ ਜਿਹਾ ਕੱਢਣਾ ਆਪਾਂ।
ਹਾਂਜੀ ਹਾਂਜੀ, ਇਹਦਾ ਟੇਸਟ ਜਿਹਾ ਕੱਢ ਦੇਣਾ ਆਪਾਂ ਇਹਦੇ ਵਿੱਚ।
ਨਹੀਂ ਤਾਂ ਮਤਲਬ ਹੋਰ ਹੀ ਉਹ ਖੱਟਾ ਖੱਟਾ ਜਿਹਾ ਆਈ ਜਾਊਗਾ ਵਿੱਚ ਜਗਾੜ ਹਨਾ।
ਹਾਂਜੀ ਹਾਂਜੀ, ਤੇ ਚੰਗੀ ਤਰ੍ਹਾਂ ਆਪਾਂ ਧੋ ਲਾਂਗੇ ਇਹਨੂੰ ਦੋ ਤਿੰਨ ਵਾਰੀ, ਤਾਂ ਜਿਹਦਾ ਜਿਹੜਾ ਸਿਰਕੇ ਦਾ ਫਲੇਵਰ ਹੈਗਾ ਉਹ ਇਹਦੇ ਵਿੱਚੋਂ ਨਿਕਲ ਜੇ।
ਠੀਕ ਹੈ। ਠੀਕ ਹੈ ਜੀ, ਇਹਨੂੰ ਚੰਗੀ ਤਰ੍ਹਾਂ ਵਾਸ਼ ਕਰ ਲੈਣਾ ਆਪਾਂ ਦੋ ਤਿੰਨ ਵਾਰ।
ਤੇ ਇਹਦੇ ਹਾਂਜੀ, ਇਹਨੂੰ ਕੜਾਹੀ 'ਚ ਪਾ ਕੇ ਚੰਗੀ ਤਰ੍ਹਾਂ ਕਰ ਲੈਂਦੇ ਆ ਜੀ ਵਾਸ਼।
ਹਾਂਜੀ
ਆਹ ਲਓ ਜੀ, ਤੇ ਇਹਦੇ ਨਾਲ ਜਿਹੜਾ ਖੱਟਾਪਣ ਜੋ ਦੂਰ ਹੋ ਜੂ ਤੇ ਵਧੀਆ ਆਪਣਾ ਜਿਹੜਾ ਪਨੀਰ ਆ ਉਹ ਬਣ ਕੇ ਤਿਆਰ ਹੋ ਜੂਗਾ ਜੀ।
ਹਾਂਜੀ ਹਾਂਜੀ।
ਲਓ ਜੀ, ਚੰਗੀ ਤਰ੍ਹਾਂ ਆਪਾਂ ਹੱਥਾਂ ਨਾਲ ਇਹਨੂੰ ਉਹ ਕਰ ਲੈਂਦੇ ਹਾਂ।
ਠੀਕ ਹੈ ਜੀ, ਚੰਗੀ ਤਰ੍ਹਾਂ ਹੱਥਾਂ ਨਾਲ ਹੀ ਧੋ ਲੈਂਦੇ ਆ ਮਤਲਬ, ਜਿਵੇਂ ਆਪਾਂ ਮਤਲਬ ਵਾਸ਼ ਕਰਨਾ ਇਹਨੂੰ ਚੰਗੀ ਤਰ੍ਹਾਂ, ਅਸਰ ਜਿਹਾ ਕੱਢ ਦੇਣਾ ਉਹਦਾ।
ਹਾਂਜੀ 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 ਹਾਂਜੀ, ਸਹੀ ਗੱਲ ਹੈ ਜੀ। ਤੇ ਆ ਲਓ ਜੀ, ਤੇ ਹੁਣ ਆਪਾਂ ਕੱਪੜੇ ਨਾਲ ਇਹਨੂੰ ਚੰਗੀ ਤਰ੍ਹਾਂ ਛਾਣ ਲਾਂਗੇ, ਸਾਰਾ ਪਾਣੀ ਇਹਦਾ ਕੱਢ ਲਾਂਗੇ ਜੀ।
ਠੀਕ ਹੈ ਜੀ।
ਲਓ ਜੀ, ਇੱਕ ਵਾਰੀ ਆਪਾਂ ਹੋਰ ਕੱਢ ਲੈਣੇ ਵੀ ਤਾਂ ਜੋ ਜਮੀ ਨਾ ਖਟਾਸ ਜੀ ਆਵੇ। ਕਈ ਵਾਰ ਆਪਣੇ ਐਵੇਂ ਹੋ ਜਾਂਦਾ ਵੀ ਆਪਾਂ ਧੋਤਾ ਨਹੀਂ, ਵੀ ਤਾਂ ਹੀ ਨਹੀਂ ਵਧੀਆ ਬਣਿਆ। ਇਸ ਕਰਕੇ ਦੋ ਵਾਰੀ ਤਿੰਨ ਵਾਰੀ ਤਾਂ ਆਪਾਂ ਇਹਨੂੰ ਸਾਫ਼ ਪਾਣੀ ਵਿੱਚ ਦੀ ਕੱਢ ਹੀ ਲੈਣਾ ਜੀ।
ਹਾਂਜੀ। ਜਾਂ ਮਾੜਾ ਜਿਹਾ ਚੱਖ ਕੇ ਦੇਖ ਲੈਣਾ ਆਪਾਂ।
ਹਾਂਜੀ ਹਾਂਜੀ, ਵੀ ਖਟਿਆਸ ਜੀ ਤਾਂ ਨਹੀਂ ਆਉਂਦੀ।
ਹੂੰ। ਹਾਂਜੀ ਹਾਂਜੀ।
ਤੇ ਲਓ ਜੀ, ਚੰਗੀ ਤਰ੍ਹਾਂ ਆਪਾਂ ਇਹਦਾ ਪਾਣੀ ਕੱਢ ਲਿਆ ਤੇ ਕੱਪੜੇ ਨਾਲ ਆਪਾਂ ਹੁਣ ਇਹਨੂੰ ਨਿਚੋੜ ਲਾਂਗੇ ਜੀ।
ਠੀਕ ਹੈ ਜੀ।
ਲਓ ਜੀ, ਇਹਨੂੰ ਆਪਾਂ ਮਲਮਲ ਦੇ ਕੱਪੜੇ 'ਚ ਪਾ ਲਿਆ ਤੇ ਹੁਣ ਆਪਾਂ ਇਹਦਾ ਸਾਰਾ ਪਾਣੀ ਕੱਢ ਦਾਂਗੇ ਜੀ ਚੰਗੀ ਤਰ੍ਹਾਂ ਨਿਚੋੜ ਕੇ।
ਅੱਛਾ ਜੀ। ਠੀਕ ਹੈ, ਮਤਲਬ ਪਾਣੀ ਸਾਰਾ ਨਿਚੋੜ ਲੈਣਾ ਆਪਾਂ।
ਹਾਂਜੀ, ਜੇ ਆਪਣਾ ਦੁੱਧ ਵਧੀਆ ਫਿਰ ਤਾਂ ਵਧੀਆ ਪਨੀਰ ਨਿਕਲਿਆ ਹੁੰਦਾ ਜੀ।
ਹੂੰ।
ਜੇ ਦੁੱਧ ਥੋੜਾ, ਹਾਂਜੀ, ਇਹਦੇ ਵਿੱਚ ਗਾਂ ਦਾ ਸੀ ਜੀ ਮਿਕਸ।
ਹਾਂਜੀ, ਆਪਣਾ ਪਤਲਾ ਹੀ ਲੱਗਦਾ ਦੁੱਧ ਥੋੜਾ ਜਿਹਾ ਨਾ, ਜਮੀ ਥੋੜਾ ਜਿਹਾ ਨਿਕਲਿਆ। ਹੂੰ।
ਤੇ ਲਓ ਜੀ, ਇਹ ਆਪਾਂ ਕੱਢ ਲਿਆ ਤੇ ਹੁਣ ਆਪਾਂ ਇਹਨੂੰ ਹੱਥਾਂ ਨਾਲ ਚੰਗੀ ਤਰ੍ਹਾਂ ਮਸਲ ਲਾਂਗੇ ਜੀ।
ਠੀਕ ਹੈ ਜੀ।
ਆਹ ਦੇਖੋ ਜੀ, ਐਵੇਂ ਬਣ ਜਾਊਗਾ ਇਹ।
ਠੀਕ ਹੈ। ਹੂੰ। ਇਹ ਤਾਂ ਰਮਨ ਨੇ ਦੇਖਿਆ ਮੈਂ ਹੁਣ ਕਈ ਵਾਰੀ ਹਲਵਾਈ ਬਣਾਉਂਦੇ ਦੇਖਿਆ, ਹੁਣ ਇਹਨੂੰ ਮਲਣਾ ਗਾ।
ਇਹਨੂੰ ਆਪਾਂ ਚੰਗੀ ਤਰ੍ਹਾਂ ਇਸ ਪ੍ਰਕਾਰ ਮੈਸ਼ ਕਰ ਲੈਣਾ। ਮੈਨੂੰ ਹੋ ਗਏ 8-10 ਮਿੰਟ ਇਹਨੂੰ ਚੰਗੀ ਤਰ੍ਹਾਂ ਮਿਕਸ ਕਰਦੀ ਨੂੰ।
ਠੀਕ ਹੈ ਜੀ।
ਤੇ ਇਹਦੇ ਵਿੱਚ ਮੈਂ ਜਿਵੇਂ ਦੱਸਿਆ ਸੀ ਆਪਾਂ ਸਿਰਕਾ ਲਿਆ ਵੀ 5-6 ਚਮਚ, ਉਹਦੇ ਵਿੱਚ ਸਿਰਫ 2 ਚਮਚ ਹੀ ਸਿਰਕਾ ਸੀ, 4 ਚਮਚ ਉਹਦੇ ਵਿੱਚ ਪਾਣੀ ਸੀ, ਕਿਉਂਕਿ ਆਪਾਂ ਡਾਇਰੈਕਟ ਨਹੀਂ ਇਹਦੇ ਵਿੱਚ ਪਾਉਣਾ ਹੁੰਦਾ।
ਠੀਕ ਹੈ ਜੀ।
ਜੇ ਆਪਾਂ ਨਿੰਬੂ ਲੈ ਰਹੇ ਹਾਂ ਤਾਂ ਜਿੰਨਾ ਆਪਾਂ ਨਿੰਬੂ ਦਾ ਰਸ ਲਿਆ ਓਨਾ ਆਪਾਂ ਪਾਣੀ ਪਾ ਕੇ ਫੇਰ ਆਪਾਂ ਦੁੱਧ 'ਚ ਪਾਉਣਾ ਹੌਲੀ ਹੌਲੀ ਕਰਕੇ। ਜੇ ਆਪਾਂ ਡਾਇਰੈਕਟ ਪਾ ਦਾਂਗੇ ਹੁੰਦਾ ਤਾਂ ਕੁਛ ਨਹੀਂ, ਪਰ ਉਹਦੇ ਨਾਲ ਨਾ ਜਿਹੜਾ ਆ ਪਨੀਰ ਆ ਉਹ ਥੋੜ੍ਹਾ ਜਿਹਾ ਹਾਰਡ ਹੋ ਜਾਂਦਾ।
ਹਾਂਜੀ।
ਇਸ ਕਰਕੇ ਜੇ ਨਿੰਬੂ ਲੈ ਰਹੇ ਹੋ ਤਾਂ ਉਹਦੇ ਵਿੱਚ ਤੁਸੀਂ ਅੱਧਾ ਪਾਣੀ ਪਾ ਲਿਓ, ਅੱਧਾ ਨਿੰਬੂ ਹੋ ਗਿਆ।
ਹੂੰ।
ਤੇ ਜੇ ਸਿਰਕਾ ਲੈ ਰਹੇ ਹੋ ਤਾਂ ਉਹਦਾ ਦੁੱਗਣਾ ਪਾਣੀ, 2 ਚਮਚ ਜੇ ਸਿਰਕਾ ਲਿਆ ਤਾਂ 4 ਚਮਚ ਪਾਣੀ ਪਾ ਕੇ ਦੁੱਧ 'ਚ ਪਾ ਕੇ ਉਹਨੂੰ ਆਪਾਂ ਪਨੀਰ ਬਣਾ ਲੈਣਾ।
ਠੀਕ ਹੈ ਜੀ।
ਤੇ ਉਹਨੂੰ ਚੰਗੀ ਤਰ੍ਹਾਂ ਧੋ ਲੈਣਾ ਵੀ ਜਿਹੜਾ ਸਵਾਦ ਆ ਉਹ ਕੱਢ ਲਈਏ।
ਇਹ 'ਚ ਰਮਨ ਫਿਰ ਇਕੱਲਾ ਪਨੀਰ ਹੀ ਕਿ ਹੋਰ ਵੀ ਕੋਈ ਚੀਜ਼ ਪਊਗੀ?
ਨਹੀਂ ਨਹੀਂ ਜੀ, ਆਪਾਂ ਹੋਰ ਵੀ ਪਾਵਾਂਗੇ। ਇਹਦੇ ਵਿੱਚ ਆਪਾਂ ਅਰਾਰੋਟ ਦਾ ਆਟਾ ਪਾਵਾਂਗੇ ਜੀ, ਤੇ ਨਹੀਂ ਆਪਾਂ ਕੋਰਨ ਫਲੋਰ ਵੀ ਪਾ ਸਕਦੇ ਹਾਂ ਜੀ।
ਠੀਕ ਹੈ ਜੀ। ਹੂੰ।
ਤੇ ਲਓ, ਉਹ ਵੀ ਆਪਾਂ ਪਾ ਹੀ ਲੈਂਦੇ ਜੀ। ਇਹ ਮੈਂ 1 ਚਮਚ ਪਾਉਂਗੀ ਜੀ।
ਹਾਂਜੀ। ਇੱਕ ਚਮਚ ਪਾਉਣਾ ਕੋਰਨ ਫਲੋਰ ਆਟਾ, ਆਹ ਕੋਰਨ ਫਲੋਰ ਜਾਂ ਫਿਰ ਅਰਾਰੋਟ।
ਹਾਂਜੀ, ਅਰਾਰੋਟ, ਹਾਂਜੀ, ਅਰਾਰੋਟ ਹੀ ਪਾਇਆ ਜੀ ਮੈਂ ਤਾਂ।
ਅਰਾ ਠੀਕ ਹੈ ਜੀ।
ਤੇ ਇਹਨੂੰ ਵੀ ਆਪਾਂ ਚੰਗੀ ਤਰ੍ਹਾਂ ਇਹਦੇ ਵਿੱਚ ਮੈਸ਼ ਕਰ ਲਾਂਗੇ। ਇਹਦੇ ਨਾਲ ਕੀ ਹੁੰਦਾ ਵੀ ਜਿਹੜਾ ਆਪਾਂ ਬਣਾਵਾਂਗੇ ਜੇ ਰਸਗੁੱਲਾ ਉਹ ਮਤਲਬ ਫਟਦਾ ਨਹੀਂ, ਨਹੀਂ ਤਾਂ ਇਹ ਫਟ ਜਾਂਦੇ ਦੇ ਚਾਂਸ ਹੁੰਦੇ ਨੇਗੇ।
ਹੂੰ। ਹਾਂਜੀ, ਜਿਵੇਂ ਉਹ ਮਤਲਬ ਪਿਛਲੀ ਵਾਰ ਜਿਵੇਂ ਹੋ ਗਿਆ ਸੀਗਾ ਕੰਮ, ਉਹ ਇੱਕ ਵਾਰ ਆਪਣੇ ਫਟ ਵੀ ਗਏ ਸੀ ਨਾ ਉਵੇਂ।
ਉਹ ਵੀ ਮਤਲਬ ਐਕਸਪੀਰੀਅੰਸ ਵਾਲੀ ਬਣਾ ਸਕਦਾ ਜੀ, ਜਿਵੇਂ ਆਪਣੇ ਨਾਲ। ਹਾਂਜੀ, ਪਹਿਲੀ ਵਾਰ, ਹਾਂਜੀ, ਪਹਿਲੀ ਵਾਰ ਤਾਂ ਉਹਦੇ ਬਸ ਚਾਸਨੀ 'ਚ ਹੀ ਸਾਰਾ ਕੁਝ ਮਿਕਸ ਹੋ ਗਿਆ।
ਹੂੰ। ਹਾਂਜੀ ਹਾਂਜੀ ਹਾਂਜੀ।
ਇਸ ਕਰਕੇ ਵਿੱਚ ਇਹਦੇ ਕੋਰਨ ਫਲੋਰ ਜ਼ਰੂਰ ਪਾ ਲਿਓ ਜਾਂ ਅਰਾਰੋਟ ਦਾ ਆਟਾ ਪਾ ਲਿਓ ਜੀ। ਤੇ ਇਹਨੂੰ ਵੀ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲੈਣਾ।
ਹੂੰ।
ਇਹਨੂੰ ਓਨਾ ਟਾਈਮ ਮਿਕਸ ਕਰਨਾ ਜਿੰਨੇ ਟਾਈਮ ਆਪਾਂ ਨੂੰ ਐ ਨਾ ਲੱਗਣ ਵੀ ਜਿਹੜੇ ਆਪਣੇ ਹੱਥ ਆ ਉਹ ਆਇਲੀ ਹੋ ਗਿਆ, ਆਇਲ ਜਿਹਾ ਛੱਡ ਗਿਆ ਇਹ।
ਠੀਕ ਹੈ ਜੀ।
ਤੇ ਮਤਲਬ ਹਾਂਜੀ ਹਾਂਜੀ, ਚਿਪਣੋਂ ਜਿਹਾ ਹਟ ਗਿਆ।
ਮਤਲਬ ਚਿਪਣੋਂ ਜੇ ਹਟ ਕੇ ਨਾਲ। ਹੂੰ।
ਲਓ ਜੀ, ਇਹਨੂੰ ਆਪਾਂ ਆਟੇ ਵਾਂਗੂ ਚੰਗੀ ਤਰ੍ਹਾਂ ਗੁੰਨ ਲਿਆ ਤੇ ਹੁਣ ਆਪਾਂ ਇਹਦੇ, ਹਾਂਜੀ, ਚਲੋ ਜੀ ਗੋਲ।
ਠੀਕ ਹੈ ਜੀ। ਹੁਣ ਆਪਾਂ ਬਣਾਵਾਂਗੇ ਪੇੜੇ ਇਹਦੇ ਹੈ। ਹੂੰ। ਇਹਦਾ ਰਮਨ ਮਤਲਬ ਹਲਵਾਈਆਂ ਨੂੰ ਛੋਟੇ ਹੁੰਦੇ ਕਈ ਵਾਰੀ ਵੱਟਦੇ ਦੇਖਦੇ ਸੀ, ਆ ਪੇੜੇ ਜੀ ਸੋਹਣੇ ਲੱਗਦੇ ਸੀ ਉਹ ਜਦੋਂ ਵੱਟਦੇ ਸੀ ਗੋਲ ਗੋਲ।
ਹਾਂਜੀ, ਤੇ ਇਹਦੇ ਵਿੱਚ ਕੋਈ ਵੀ ਤਰੇੜ ਨਹੀਂ ਹੋਣੀ ਚਾਹੀਦੀ।
ਹੂੰ।
ਜੇ ਵਧੀਆ ਵੱਟਾਂਗੇ ਫੇਰ ਹੀ ਵਧੀਆ ਬਣਨਗੇ, ਤੇ ਨਹੀਂ ਤਾਂ ਇਹ ਪਾਣੀ ਜਿਹੜੀ ਆਪਾਂ ਚਾਸਨੀ ਬਣਾ ਮਤਲਬ ਗੁੜ ਉਬਾਲਾਂਗੇ ਉਹਦੇ ਵਿੱਚ ਹੀ ਫਟ ਜਾਣਗੇ।
ਹੂੰ। ਨਹੀਂ ਤਾਂ ਇਹਦੀ ਬੌਲੀ ਜੀ ਬਣ ਜਾਣੀ ਹੈ ਫਿਰ ਦੋਸਤੋ। ਇਹਨੂੰ ਬਸ ਇੱਥੋਂ ਹਾਂਜੀ, ਪੂਰੇ ਧਿਆਨ ਨਾਲ ਇੱਥੋਂ ਆਪਾਂ ਇਹ ਕੰਮ ਕਰਨਾ ਹੈਗਾ ਮਤਲਬ।
ਹਾਂਜੀ, ਸਾਡੇ ਨਾਲ ਹੋਇਆ ਜੀ। ਤੇ ਹੁਣ ਤੁਸੀਂ ਸਾਰਾ ਮਤਲਬ ਚੀਜ਼ਾਂ ਚੰਗੀ ਤਰ੍ਹਾਂ ਸਮਝੀ ਜਾਇਓ ਜੀ, ਕਿਵੇਂ ਆਪਾਂ ਚਾਸਨੀ ਬਣਾਉਣੀ, ਕਿਵੇਂ ਆਪਾਂ ਇਹਨੂੰ ਪਾਉਣੇ ਆ, ਤੇ ਨਹੀਂ ਤਾਂ ਫਿਰ ਜੇ ਖਰਾਬ ਹੋ ਗਿਆ ਤਾਂ ਫਿਰ ਸਾਡੀ ਕੋਈ ਜ਼ਿੰਮੇਵਾਰੀ ਨਹੀਂ ਜੀ, ਕਿਉਂਕਿ ਸਾਡੇ ਨਾਲ ਹੋਇਆ ਤਾਂ ਹੀ ਕਹਿੰਦੇ ਆ ਵੀ ਸਾਰੀਆਂ ਚੀਜ਼ਾਂ ਤੁਸੀਂ ਜਿਵੇਂ ਮੈਂ ਕਹਿ ਰਹੀ ਹਾਂ ਉਵੇਂ ਫੋਲੋ ਕਰੋ ਤੁਸੀਂ।
ਹਾਂਜੀ। ਹੂੰ। ਹਾਂਜੀ ਹਾਂਜੀ। ਹਾਂਜੀ।
ਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਐਵੇਂ ਕਰਕੇ ਬਣਾਉਂਦੇ ਜਾਵਾਂਗੇ ਜੀ। ਤੇ ਇਹਦੇ ਵਿੱਚ ਤੁਸੀਂ ਆਟਾ ਜ਼ਰੂਰ ਪਾ ਲਿਓ, ਚਾਹੇ ਤਾਂ ਅਰਾਰੋਟ ਦਾ ਪਾ ਲਿਓ ਤੇ ਚਾਹੇ ਕੋਰਨ ਫਲੋਰ ਪਾ ਲਿਓ ਜੀ।
ਹੂੰ। ਹਾਂਜੀ। ਤੇ ਕਿਉਂਕਿ ਦੋਸਤੋ ਇਹ ਨਾ ਆਪਾਂ, ਮੈਂ ਪਹਿਲਾਂ ਵੀ ਇੱਕ ਵਾਰੀ ਵੀਡੀਓ ਬਣਾਈ ਸੀ, ਮਤਲਬ ਉਦੋਂ ਕੈਂਸਲ ਕਰਨਾ ਪੈ ਗਿਆ, ਫਿਰ ਉਹ ਸਾਰਾ ਕੁਝ ਹੀ ਖਿੰਡ ਗਿਆ ਸੀਗਾ ਜੁਗਾੜ ਜਿਹਾ, ਤੇ ਉਦੋਂ ਤਾਂ ਬਹੁਤ ਮਤਲਬ ਮੈਂ ਕਿਹਾ ਚਲ।
ਹਾਂਜੀ, ਉਹ ਤਾਂ ਪਹਿਲੀ ਵਾਰ ਊਂ ਹੀ ਲੱਗ ਗਏ, ਪਹਿਲਾਂ ਤਾਂ ਨਹੀਂ ਤਾਂ ਟਰਾਈ ਕਰਕੇ ਦੇਖਣਾ ਪੈਂਦਾ।
ਹੂੰ। ਹਾਂਜੀ ਹਾਂਜੀ।
ਤੇ ਫਿਰ ਦੂਜੀ ਵਾਰ ਜਦੋਂ ਬਣਾਏ ਸੀ ਉਦੋਂ ਬਹੁਤ ਵਧੀਆ ਬਣੇ ਸੀ ਜੀ, ਤੇ ਹੁਣ ਤੀਜੀ ਵਾਰ ਵੀਡੀਓ ਬਣਾ ਰਹੇ ਹਾਂ ਜੀ ਇਹਦੀ।
ਹਾਂਜੀ ਹਾਂਜੀ। ਤੇ ਚਲੋ ਜੀ ਹੁਣ ਵੱਟ ਲਈਏ, ਫਿਰ ਆਪਾਂ ਪਾਉਣੇ ਆ ਚਾਸ਼ਨੀ 'ਚ।
ਹਾਂਜੀ, ਵੱਡੇ ਛੋਟੇ ਆਪਾਂ ਆਪਦੇ ਅਨੁਸਾਰ ਬਣਾ ਸਕਦੇ ਹਾਂ ਜੀ।
ਠੀਕ ਹੈ ਜੀ, ਮੂੰਹ ਦੇ ਹਿਸਾਬ ਨਾਲ ਬਣਾ ਲੈਣੇ ਆਪਾਂ। ਉਹ ਕੁੜੀ ਵਾਂਗੂ ਰਸਕਾਰ ਆ ਕਿ ਕੀ ਨਾ ਉਹਦਾ, ਉਹ ਸਾਬਤੀ ਨਹੀਂ ਸੁੱਟ ਲੈਂਦੀ ਅੰਦਰ ਗੁਲਾਬ ਜਾਮਣ।
ਹਾਂਜੀ। ਹਾਂਜੀ ਹਾਂਜੀ।
ਹੂੰ।
ਤੇ ਵੱਡੇ ਛੋਟੇ ਆਪਾਂ ਬਣਾ ਲੈਣੇ ਆ।
ਹਾਂਜੀ
ਮਤਲਬ ਇਹਦੇ ਉੱਪਰ ਤਰੇੜ ਕੋਈ ਵੀ ਨਹੀਂ ਹੋਣੀ ਚਾਹੀਦੀ, ਗੋਲ ਗੋਲ ਬਣਾ ਲੈਣੇ ਨੇ।
ਹਾਂਜੀ ਹਾਂਜੀ।
ਲਓ ਜੀ, ਸਾਰੇ ਆਪਾਂ ਬਣਾ ਲਏ ਰਸਗੁੱਲੇ।
ਠੀਕ ਹੈ ਜੀ, ਹੁਣ ਕਰੀਏ ਚਾਸ਼ਨੀ ਤਿਆਰ।
ਹਾਂਜੀ, ਤੇ ਹੁਣ ਜਿਹੜੇ ਚਾਸਨੀ ਆ ਉਹਦਾ ਪੂਰਾ ਧਿਆਨ ਰੱਖਣਾ ਵੀ ਆਪਾਂ ਕਿਵੇਂ ਬਣਾਉਣੀ ਹੈਗੀ।
ਹੂੰ। ਹਾਂਜੀ।
ਗੈਸ ਨੂੰ ਆਪਾਂ ਔਨ ਕਰ ਲੈਂਦੇ ਹਾਂ ਜੀ, ਤੇ ਇਹਦੇ ਵਿੱਚ ਪਾਵਾਂਗੇ ਜੀ ਆਪਾਂ ਅੱਧਾ ਲੀਟਰ ਪਾਣੀ।
ਠੀਕ ਹੈ ਜੀ।
ਤੇ ਭਾਂਡਾ ਵੀ ਆਪਣਾ, ਹਾਂਜੀ, ਭਾਂਡਾ ਆਪਣਾ ਖੁੱਲ੍ਹਾ ਜਿਹਾ ਹੋਣਾ ਚਾਹੀਦਾ, ਐਵੇਂ ਨਹੀਂ ਹੈਗਾ ਵੀ ਕੋਈ ਛੋਟਾ ਜਿਹਾ ਲੈ ਲੇ।
ਪਾਣੀ ਅੱਧਾ ਲੀਟਰ ਹੀ ਪਾਉਣਾ ਜੀ? ਹੂੰ। ਕੰਜੂਸੀ ਨਹੀਂ ਕਰਨੀ ਭਾਂਡਾ ਲੈਣ 'ਚ ਆਪਾਂ।
ਹਾਂਜੀ, ਕਿਉਂਕਿ ਮਤਲਬ ਹੁਣ ਤਾਂ ਛੋਟੇ ਛੋਟੇ ਆ, ਪਰ ਜਦੋਂ ਚਾਸਨੀ ਚ ਪਾਵਾਂਗੇ ਤਾਂ ਫੁੱਲ ਜਾਂਦੇ ਹੈਗੇ, ਇਸ ਕਰਕੇ ਖੁੱਲ੍ਹਾ ਜਿਹਾ ਭਾਂਡਾ ਲੈ ਲੈਣਾ।
ਹਾਂਜੀ।
ਤੇ ਹੁਣ ਆਪਾਂ ਇੱਧਰ ਲਿਆ ਹੋਇਆ ਜੀ 250 ਗ੍ਰਾਮ ਗੁੜ। ਇਹ ਤੁਸੀਂ ਵੱਧ ਘੱਟ ਪਾ ਸਕਦੇ ਹੋ ਜੇਕਰ ਮਿੱਠਾ ਵੱਧ ਖਾਂਦੇ ਹੋ ਤਾਂ।
ਠੀਕ ਹੈ। ਹਾਂਜੀ, ਇਹ ਗੁੜ ਵਾਲੇ ਸਪੈਸ਼ਲ ਰਸਗੁੱਲੇ ਬਣਨ ਜਾ ਰਹੇ ਆ ਜੀ, ਤੇ ਹੈਲਦੀ ਵੀ ਬਹੁਤ ਹੁੰਦੇ ਆ ਰਮਨ, ਹਨਾ?
ਹਾਂਜੀ, ਹੈਲਦੀ ਬਹੁਤ ਹੁੰਦੇ ਨੇਗੇ।
ਹੂੰ।
ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਅੱਧਾ ਕੁ ਚਮਚ ਇਲਾਇਚੀ ਪਾਊਡਰ।
ਹਾਂਜੀ। ਇਲਾਇਚੀ ਪਾਊਡਰ।
ਹਾਂਜੀ, ਤੇ ਹੁਣ ਹਾਂਜੀ ਫਲੇਵਰ ਲਈ ਪਾਤਾ ਇਹ।
ਠੀਕ ਹੈ ਜੀ, ਫਲੇਵਰ ਲਈ।
ਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਉਬਾਲਾ ਆਉਣ ਦੇਵਾਂਗੇ ਇਹਨੂੰ।
ਹੂੰ।
ਬਸ ਐਵੇਂ ਨਹੀਂ ਹੈਗਾ ਵੀ ਜੇ ਆਪਾਂ ਇੱਕ ਉਬਾਲਾ ਆ ਗਿਆ ਤਾਂ ਆਪਾਂ ਨਾਲ ਦੀ ਨਾਲ ਹੀ ਇਹਦੇ ਵਿੱਚ ਜਿਹੜੇ ਰਸਗੁੱਲੇ ਵੀ ਕਦੇ ਨਾਲ ਦੀ ਨਾਲ ਹੀ ਪਾਉਣੇ ਸਟਾਰਟ ਕਰ ਦਈਏ।
ਹੂੰ।
ਇਹਨੂੰ ਚੰਗੀ ਤਰ੍ਹਾਂ ਉਬਾਲਾ ਦਵਾ ਲੈਣਾ ਗਾ।
ਹਾਂਜੀ, ਇੱਕ ਮਾੜੀ ਜੀ ਆਪਣੇ ਦੋਸਤਾਂ ਨੂੰ ਨਾ ਰਮਨ ਪਾਉਣ ਦੀ ਨਿਸ਼ਾਨੀ ਦੱਸ ਦਿਓ ਵੀ ਪਾਉਣੇ ਕਦੋਂ ਆ, ਵੀ ਇੱਕ ਉਬਾਲਾ ਆਏ ਤੋਂ ਪਾਉਣੇ ਆ ਜਾਂ ਕਦੋਂ ਪਾਉਣੇ ਆ, ਉਹ ਜ਼ਰੂਰ ਦੱਸ ਦਿਓ, ਕਿਉਂਕਿ ਇਹ ਫਿਰ ਮਾੜੇ ਜਿਹੇ ਨਾਲ ਹੀ ਖਿੱਲਰ ਜਾਂਦੇ ਆ, ਫਿਰ ਬੌਲੀ ਜਿਹੀ ਬਣ ਜਾਂਦੀ ਹੈ ਨਾ।
ਹਾਂਜੀ ਹਾਂਜੀ, ਜ਼ਰੂਰ ਦੱਸਾਂਗੇ ਜੀ। ਹਾਂਜੀ, ਇੱਥੇ ਆਹ ਚੀਜ਼ਾਂ ਤਾਂ ਆਪਾਂ ਬਣਾ ਹੀ ਲਵਾਂਗੇ, ਪਰ ਜਿਹੜੇ ਆਪਾਂ ਮੇਨ ਰਸਗੁੱਲਾ ਇੱਥੇ ਆ ਕੇ ਖਰਾਬ ਹੁੰਦਾ ਗਾ, ਤੇ ਇਹ ਤੁਸੀਂ ਸਾਰਾ ਡਿਟੇਲ ਸਾਥ ਸਮਝ ਲਿਓ ਵੀ ਇਹ ਆਪਾਂ ਕਿਵੇਂ ਪਾਉਣਾ ਗਾ, ਕਿੰਨੀ ਕੁ ਉਹ ਤੇ ਕਿੰਨੇ ਟਾਈਮ।
ਹੂੰ। ਹੂੰ। ਹਾਂਜੀ ਹਾਂਜੀ, ਕਿਉਂਕਿ ਦੋਸਤੋ ਦੁੱਧ ਕਿਹੜਾ ਸਸਤਾ ਜੀ, 70-80 ਰੁਪਏ ਲੀਟਰ ਦੁੱਧ ਆਉਂਦਾ।
ਹਾਂਜੀ, ਤੇ ਹੁਣ ਆਪਾਂ ਪਹਿਲਾਂ ਇਹਨੂੰ ਉਬਾਲਾ ਆਉਣ ਦੇਵਾਂਗੇ, ਚੰਗੀ ਤਰ੍ਹਾਂ ਪਿਘਲਣ ਦੇਵਾਂਗੇ ਗੁੜ ਨੂੰ ਇਹਦੇ ਵਿੱਚ।
ਹੂੰ। ਠੀਕ ਹੈ ਜੀ। ਲੈ ਰਮਨ, ਇਹਦਾ ਉਬਾਲੇ ਖਾਣ ਲੱਗ ਗਈ।
ਹਾਂਜੀ, ਇਹਨੂੰ ਦੋ ਉਬਾਲੇ ਆ ਗਏ, ਮਤਲਬ ਉਬਲਣ ਲੱਗ ਗਈ ਚੰਗੀ ਤਰ੍ਹਾਂ।
ਠੀਕ ਹੈ ਜੀ। ਹੂੰ।
ਤੇ ਹੁਣ ਆਪਾਂ ਇਹਦੇ ਵਿੱਚ ਐਵੇਂ ਨਹੀਂ ਹੈਗਾ ਵੀ ਸਾਰਿਆਂ ਨੂੰ ਹੀ ਪਾ ਦੇਣਾਗਾ, ਤੇ ਇਹਨਾਂ ਵਿੱਚ ਆਪਾਂ ਇੱਕ ਇੱਕ ਕਰਕੇ ਪਾਉਣਾਗਾ ਜੀ।
ਠੀਕ ਹੈ ਰਮਨ। ਮਤਲਬ ਜਦੋਂ ਰਮਨ ਬੁਲਬੁਲੇ ਜੇ ਛੱਡਣ ਲੱਗ ਗਈ ਆਹ ਚਾਸ਼ਨੀ, ਉਦੋਂ ਆਪਾਂ ਪਾਉਣਾ ਇੱਕ ਇੱਕ ਕਰਕੇ।
ਹਾਂਜੀ, ਤੇ ਜਿਹੜਾ ਆਪਣਾ ਗੈਸ ਆ ਉਹਨੂੰ ਆਪਾਂ ਫੁੱਲ ਤੇ ਹੀ ਰੱਖਣਾਗਾ, ਲੋ ਨਹੀਂ ਕਰਨਾ।
ਹੁਣ ਇੱਕ ਇੱਕ ਕਰਕੇ ਪਾ ਦੇਂਗੇ।
ਫੁੱਲ ਤੇ ਰੱਖ ਕੇ ਆਪਾਂ ਇਹਨੂੰ 7-8 ਮਿੰਟ ਚੰਗੀ ਤਰ੍ਹਾਂ ਇਹਨੂੰ ਪਕਾਉਣੇ ਆ ਜੀ।
ਠੀਕ ਹੈ ਜੀ, ਜਮਾ ਪੂਰਾ ਫੁੱਲ ਤੇ ਰੱਖਣਾ, ਗੈਸ ਨਹੀਂ ਆਪਾਂ ਘੱਟ ਕਰਨਾ ਹੈ।
ਫੁੱਲ, ਹਾਂਜੀ ਹਾਂਜੀ, ਗੈਸ ਬਿਲਕੁਲ ਵੀ ਘੱਟ ਨਹੀਂ ਕਰਨਾ ਹੈਗਾ, ਕਿਉਂਕਿ ਇਹਦੀ ਜਿਹੜੀ ਉੱਪਰਲੀ ਪਰਤ ਆ ਫਿਰ ਉਹ ਚੰਗੀ ਤਰ੍ਹਾਂ ਪੱਕ ਜਾਂਦੀ ਆ, ਫਿਰ ਇਹ ਨਹੀਂ ਫਟਦੇ ਜੀ, ਨਹੀਂ ਤਾਂ ਇਹ ਫਿਰ ਸਾਰੇ ਫਟ ਕੇ ਵਿੱਚ ਹੀ ਚਾਸਨੀ ਦੇ ਮਿਕਸ ਹੋ ਜਾਂਦੇ ਹੈਗੇ।
ਹੂੰ, ਪੂਰਾ ਮਤਲਬ ਫੁੱਲ ਸਪੀਡਾਂ ਤੇ ਰੱਖਣਾ। ਹੂੰ। ਹਾਂਜੀ, ਜਿਵੇਂ ਮੈਂ ਦੱਸੀ ਜਾਂਦਾ ਵੀ ਬੌਲੀ ਬਣ ਜਾਂਦੀ ਹੈ ਫਿਰ ਤਾਂ।
ਹਾਂਜੀ, ਇੱਕ ਇੱਕ ਕਰਕੇ ਆਪਾਂ ਇਹਦੇ ਵਿੱਚ ਪਾ ਲਏ। ਤੇ ਹੁਣ ਕੋਈ ਵੀ ਜੇਕਰ ਟਰਾਂਸਪੇਰੈਂਟ ਟਰਾਂਸਪੇਰੈਂਟ ਜੇ ਢੱਕਣ ਹੈਗਾ ਫਿਰ ਤਾਂ ਤੁਸੀਂ ਇਹ ਲਗਾ ਦੇਣਾ, ਮਤਲਬ ਦਿਸਦੇ ਰਹਿੰਦੇ ਆ।
ਹੂੰ।
ਤੇ ਨਹੀਂ, ਹਾਂਜੀ, ਤੇ ਨਹੀਂ ਕੋਈ ਵੀ ਢੱਕਣ ਲਗਾ ਕੇ ਇਹਨੂੰ ਢੱਕ ਦੇਣਾਗਾ।
ਕੱਚ ਦਾ ਢੱਕਣ। ਹੂੰ ਹੂੰ
7-8 ਮਿੰਟ ਇਹਨੂੰ ਚੰਗੀ ਤਰ੍ਹਾਂ ਆਪਾਂ ਪਕਾਉਣਾਗਾ।
ਢੱਕਣ ਵੀ ਨਹੀਂ ਖੋਲ ਕੇ ਦੇਖਣਾ ਰਮਨ?
ਢੱਕਣ ਵੀ ਨਹੀਂ ਖੋਲਣਾ, ਨਾ ਹੀ ਆਪਾਂ ਇਹਦੇ ਵਿੱਚ ਕੜਛੀ ਮਾਰਨੀ ਹੈ ਜੀ, ਆਪਣੇ ਆਪ ਹੀ ਇਹ ਚੰਗੀ ਤਰ੍ਹਾਂ ਉਹ ਮਤਲਬ ਬਣੀ ਜਾਣਗੇ।
ਹੂੰ ਮਤਲਬ ਢੱਕਣ ਵੀ ਨਹੀਂ ਖੋਲਣਾ, ਕੜਛੀ ਵੀ ਨਹੀਂ ਮਾਰਨੀ ਤੇ ਗੈਸ ਆ ਜਿਹੜਾ ਉਹ ਆਪਣਾ ਫੁੱਲ ਤੇ ਚੱਲੀ ਜਾਣ ਦੇਣਾ।
ਫੁੱਲ ਤੇ ਹੋਣਾਗਾ। ਹਾਂਜੀ, ਇਹ ਸਾਰੀਆਂ ਚੀਜ਼ਾਂ ਆਪਾਂ ਧਿਆਨ ਵਿੱਚ ਰੱਖਣੀਆਂ ਨੇਗੀਆਂ, ਫੇਰ ਹੀ ਇਹ ਵਧੀਆ ਬਣਨਗੇ।
ਠੀਕ ਹੈ ਜੀ।
ਤੇ ਨਹੀਂ ਜੇ ਆਪਾਂ ਕੜਛੀ ਮਾਰਤੀ ਜਾਂ ਦੁਬਾਰੇ ਆਪਾਂ ਦੇਖ ਲਿਆ ਵੀ ਬਣ ਗਏ ਕਿ ਨਹੀਂ ਬਣ ਗਏ ਕਿ ਨਹੀਂ, ਢੱਕਣ ਚੱਕ ਲਿਆ ਧਰ ਲਿਆ, ਚੱਕ ਲਿਆ ਧਰ ਲਿਆ ਕਰੀਏ ਤਾਂ ਇਹ ਮਤਲਬ ਖਿੱਲਰ ਜਾਂਦੇ ਆ ਜੀ।
ਹੂੰ ਠੀਕ ਹੈ ਜੀ। ਫਿਰ ਹੂੰ
ਮਤਲਬ ਇਹ ਵੀ ਇੱਕ ਇਹਨਾਂ ਦਾ ਰੂਲ ਹੈਗਾ ਬਣਨ ਦਾ। ਤੇ ਹੁਣ ਫੁੱਲ ਕੇ ਵਧੀਆ ਬਣ ਜਾਣਗੇ। ਟਾਈਮ ਆਪਾਂ ਨੋਟ ਕਰ ਲੈਣਾ, 7-8 ਮਿੰਟ ਇਹਨੂੰ ਚੰਗੀ ਤਰ੍ਹਾਂ ਉਬਾਲ ਲੈਣਾ ਜੀ।
ਠੀਕ ਹੈ ਜੀ। ਹੁਣ ਮਤਲਬ ਸਹੀ 7-8 ਮਿੰਟ ਆਪਾਂ ਇਹਨੂੰ ਉਬਾਲਾ ਦਵਾਉਣਾ ਹੈਗਾ ਤੇ ਉਧਰ ਮਤਲਬ 4:05 ਹੋ ਗਏ ਤੇ 15 ਮਿੰਟ ਤੱਕ ਮੰਨ ਕੇ ਚੱਲ 12 ਮਿੰਟ ਤੱਕ ਆਪਾਂ ਇਹਨਾਂ ਨੂੰ ਉਬਾਲੀ ਜਾਣਾ।
ਹਾਂਜੀ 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 ਹਾਂਜੀ। ਲਓ ਜੀ, ਲਾਈਟ ਭੱਜ ਗਈ ਸੀਗੀ ਤੇ ਇਹਨੂੰ ਆਪਾਂ 5-7 ਮਿੰਟ ਚੰਗੀ ਤਰ੍ਹਾਂ ਪਕਾ ਲਿਆ ਸੀਗਾ ਫੁੱਲ ਗੈਸ ਤੇ, ਤੇ ਫਿਰ ਆਪਾਂ ਬੰਦ ਕਰਕੇ 5 ਮਿੰਟ ਵਾਸਤੇ ਇਹਨੂੰ ਢੱਕ ਕੇ ਰੱਖਤਾ ਸੀਗਾ।
ਹੋਰ ਜੀ। ਠੀਕ ਹੈ ਜੀ। ਤਕਰੀਬਨ 10 ਕੁ ਮਿੰਟ ਹੋ ਗਏ ਹਨਾ ਉਧਰ ਵੀ।
15 ਜੀ। ਹਾਂਜੀ, ਤੇ ਲਓ ਜੀ, ਹੁਣ ਕੱਢਦੇ ਹਾਂ ਵਿੱਚੋਂ ਬਾਹਰ।
ਹੂੰ ਇਹਦਾ ਇੱਕ ਫਟ ਗਿਆ ਹਲੇ ਵੀ ਰਮਨ।
ਹਾਂਜੀ, ਆਹ ਵਿੱਚੋਂ ਫਟ ਜੇ ਗਿਆ ਜੇ ਵੀ, ਉਹ ਚਲ ਦੂਜੇ ਤਾਂ ਵਧੀਆ ਹੀ ਪਏ ਨੇ ਜੀ।
ਹੂੰ ਇੱਕ ਹਾਂਜੀ ਹਾਂਜੀ, ਚਲੋ ਦੂਜੇ ਦਾ ਬਣੇ ਕੁਛ ਤਾਂ।
ਕਿਉਂ? ਹਾਂਜੀ, ਚਲੋ ਜੀ, ਆਪਾਂ ਇਹਨੂੰ ਵਿੱਚ ਪਾ ਲੈ।
ਹੂੰ ਆਈ ਵਿਦ ਚਾਸ਼ਣੀ ਕੱਢ ਲੈਣੇ ਆ ਹੈ।
ਹਾਂਜੀ, ਲਓ ਜੀ।
ਠੀਕ ਹੈ ਜੀ। ਥੋੜੇ ਥੋੜੇ ਉਹ ਹੋ ਗਏ ਅੱਜ। ਉਦੋਂ ਰਮਨ ਬਹੁਤ ਸੋਹਣੇ ਬਣੇ ਸੀ ਨਾ, ਅੱਜ ਤਾਂ ਮਾਮੂਲੀ ਜਿਹੇ ਹੋ ਗਏ।
ਹਾਂਜੀ, ਇਹ ਮੈਨੂੰ ਐਵੇਂ ਲੱਗਦਾ ਜੀ ਅੱਜ ਨਾ ਆਪਾਂ ਥੋੜਾ ਜਿਹਾ ਜਦੋਂ ਜਿਹੜਾ ਪਨੀਰ ਸੀਗਾ ਉਹਨੂੰ ਚੰਗੀ ਤਰ੍ਹਾਂ ਆਪਾਂ ਉਹ ਕਰਨਾ ਸੀ, ਉਹਦੇ ਚੋਂ ਪਾਣੀ ਕੱਢਣਾ ਸੀ, ਮਤਲਬ ਮਾੜਾ ਮੋਟਾ ਰਹਿ ਗਿਆ ਹੋਊਗਾ।
ਹੂੰ
ਬਸ ਛੋਟੀਆਂ ਛੋਟੀਆਂ ਗਲਤੀਆਂ ਕਰਕੇ ਚਲੋ ਖਾਣ ਦੇ ਯੋਗ ਜੇ ਹੋ ਗਏ ਜੀ।
ਹਾਂਜੀ ਹਾਂਜੀ, ਮਤਲਬ ਛੋਟੀਆਂ ਛੋਟੀਆਂ ਗਲਤੀਆਂ ਕਰਕੇ ਫਟ ਜਾਂਦੇ ਇਹ ਜਿਹੇ। ਹਾਂਜੀ ਹਾਂਜੀ, ਪਰ ਟੇਸਟੀ ਬਹੁਤ ਜ਼ਿਆਦਾ ਬਣਦੇ ਦੋਸਤੋ।
ਪੋਲੇ ਪੋਲੇ, ਹਾਂਜੀ, ਪੋਲੇ ਪੋਲੇ ਜੇ ਬਣ ਗਏ।
ਹੂੰ ਹਾਂਜੀ,
ਤੇ ਲਓ ਜੀ, ਇਹ ਬਸ ਆਪਾਂ ਘਰੇ ਬਣਾ ਕੇ ਖਾ ਸਕਦੇ ਹਾਂ ਜੀ।
ਵਾਹ। ਹੂੰ ਰਿਸ਼ਤੇਦਾਰਾਂ ਨੂੰ ਰੱਖਣ ਵਾਲੇ ਨਹੀਂ ਬਣੇ, ਪਰ ਬਣਦੇ ਆ ਦੋਸਤੋ ਰਿਸ਼ਤੇਦਾਰਾਂ ਨੂੰ ਵੀ ਰੱਖਣ ਵਾਲੇ, ਪਰ ਥੋੜਾ ਜਿਹਾ ਖਿਆਲ ਰੱਖਣਾ ਪੈਂਦਾ।
ਇਹ ਜਿਹੜਾ ਮਤਲਬ ਪਨੀਰ ਨਹੀਂ, ਜਿਵੇਂ ਆਪਾਂ ਵੀ ਪਨੀਰ ਘਰੇ ਕੱਢਦੇ ਹੁੰਦੇ ਵੀ ਉਹਦਾ ਚੰਗੀ ਤਰ੍ਹਾਂ ਆਪਾਂ ਪਾਣੀ ਸੁਕਾ ਲੈਣਾ ਗਾ, ਉਹ ਤਰੀਕਾ ਵਰਤਣਾ ਪੈਂਦਾ ਜੀ।
ਹੂੰ ਹਾਂਜੀ।
ਜੇ ਆਪਾਂ ਤੁਰੰਤ ਇਹਨੂੰ ਬਣਾਉਣ ਲੱਗ ਜਾਂਦੇ ਤਾਂ ਫਿਰ ਉਹਦਾ ਹਾਲ ਐਵੇਂ ਜੀ ਹੁੰਦਾ ਗਾ।
ਹੂੰ
ਤੇ ਇਸ ਕਰਕੇ ਜਿਹੜਾ ਪਨੀਰ ਉਹਨੂੰ ਚੰਗੀ ਤਰ੍ਹਾਂ ਨਿਚੋੜ ਕੇ ਮਤਲਬ ਉਹਦੇ ਉੱਪਰ ਕੋਈ ਦਾਬ ਦੇ ਕੇ ਰੱਖ ਦੇਣੀ ਹੈ, ਫਿਰ ਮੈਸ਼ ਕਰਕੇ ਫਿਰ ਉਹਦੇ ਵਿੱਚ ਆਟਾ ਪਾ ਕੇ ਆਪਾਂ ਬਣਾ ਸਕਦੇ। ਵਧੀਆ ਬਣਦੇ ਨੇ ਜੀ, ਉਹ ਦੂਜੀ ਵਾਰ ਵਧੀਆ ਬਣੀ ਸੀ। ਵੈਸੇ ਤਾਂ ਵਧੀਆ ਬਣੇ ਨੇ ਜੀ, ਇੰਨੇ ਕੋਈ ਜ਼ਿਆਦਾ ਖਰਾਬ ਨਹੀਂ ਹੈਗੇ, ਵਧੀਆ ਨੇ ਰਸਗੁੱਲਾ ਤਾਂ।
ਹਾਂਜੀ। ਹੂੰ
ਤੇ ਲਓ ਜੀ, ਇਹ ਬਹੁਤ ਹੀ ਵਧੀਆ ਬਣਦੇ ਨੇਗੇ। ਹੌਲੀ ਹੌਲੀ ਜਿਹੜਾ ਇਹਦਾ ਰਸ ਆ ਉਹ ਵਿੱਚ ਹੀ ਆ ਜਾਂਦਾ ਗਾ ਤੇ ਖਾਣ 'ਚ ਵੀ ਬਹੁਤ ਟੇਸਟੀ ਬਣਦੇ ਨੇ ਜੀ।
ਹਾਂਜੀ ਹਾਂਜੀ, ਦੱਸੋ ਖਾ ਕੇ ਕਿਵੇਂ ਬਣਿਆ? ਸਵਾਦ ਆ ਵਧੀਆ?
ਬਹੁਤ ਸਵਾਦ ਬਣੇ ਨੇ। ਹਾਂਜੀ ਹਾਂਜੀ
ਹੂੰ ਤੇ ਆ ਲਓ ਜੀ, ਖੋਲ ਕੇ ਵੀ ਦੇਖ ਲਿਆ ਆਪਾਂ ਇੱਕ, ਪਰ ਥੋੜੇ ਜਿਹੇ ਵੀ ਮਤਲਬ ਖਿੰਡ ਜਾਂਦੇ ਆ ਕਈ ਵਾਰੀ, ਉਦੋਂ ਪ੍ਰੋਬਲਮ ਖੜੀ ਹੋ ਜਾਂਦੀ ਆ।
ਹਾਂਜੀ ਹਾਂਜੀ, ਹੁਣ ਰਸ ਇਹਦੇ ਵਿੱਚ ਜਾਈ ਜਾਂਦਾ, ਮਤਲਬ ਇਹ ਆਪਾਂ ਐਵੇਂ ਪਏ ਰਹਿਣ ਦੇਵਾਂਗੇ ਤੇ ਫਿਰ ਖਾ ਲਾਂਗੇ ਥੋੜੇ ਟਾਈਮ ਬਾਅਦ।
ਹੂੰ ਹਾਂਜੀ।
ਬਹੁਤ ਟੇਸਟੀ ਬਣਦੇ ਨੇ ਜੀ। ਪਰ ਜਿਹੜਾ ਪਨੀਰ ਦਾ ਜੂਸ ਆ ਉਹ ਮਤਲਬ ਜਿਹੜਾ ਪਾਣੀ ਉਹਨੂੰ ਚੰਗੀ ਤਰ੍ਹਾਂ ਕੱਢ ਲੈਣਾ, ਫਿਰ ਵਧੀਆ ਬਣਦੇ ਨੇ।
ਹੂੰ
ਤੁਸੀਂ ਡਰਿਓ ਨਾ, ਵਧੀਆ ਹੀ ਬਣਦੇ ਨੇਗੇ।
ਹੂੰ
ਜ਼ਿਆਦਾ ਪਕਾਇਓ ਵੀ ਨਾ, ਬਸ ਗਰਮ ਚਾਸਨੀ 'ਚ ਹੀ ਰੱਖੀ ਰੱਖਿਓ, ਥੋੜਾ ਟਾਈਮ ਪਕਾ ਕੇ ਫੁੱਲ ਅੱਗ ਤੇ ਪਕਾਉਣੇ ਇਹਨੂੰ ਆਪਾਂ, ਤੇ ਵਧੀਆ ਬਣਦੇ ਨੇ ਜੀ।
ਹਾਂਜੀ, ਠੀਕ ਹੈ ਜੀ।
ਸੋ ਵੀਡੀਓ ਵਧੀਆ ਲੱਗੀ ਅੱਗੇ ਜ਼ਰੂਰ ਸ਼ੇਅਰ ਕਰਨੀ ਜੀ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।